ਸੋ ਇਹਨਾਂ ਪਾਗਲਾਂ ਨੂੰ ਪਹਿਲਾਂ ਪ੍ਰੋਪਰ ਤਰੀਕੇ ਨਾਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਵੀ ਕੀ ਕਰਨਾ ਹੈ। ਉੱਥੇ ਹੋ ਸਕਦਾ ਵੀ ਕੋਈ ਇੱਕ ਮਾਡਲ, ਜਿਵੇਂ ਦਰਬਾਰ ਸਾਹਿਬ ਦੇ ਉੱਪਰ ਹਮਲੇ ਤੋਂ ਪਹਿਲਾਂ ਤਿਆਰੀ ਕੀਤੀ ਗਈ ਸੀ ਮਾਡਲ ਤਿਆਰ ਕਰਕੇ ਵੀ ਕਿਵੇਂ ਹਮਲਾ ਕਰਨਾ, ਕੀ ਕੁਛ ਕਰਨਾ, ਤਾਂ ਹੋ ਸਕਦਾ ਵੀ ਜਿੱਥੇ ਇਹਨਾਂ ਪਾਗਲਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੋਵੇ ਉੱਥੇ ਕੁਛ ਉਹਨਾਂ ਨੇ ਇਸ ਕਿਸਮ ਦਾ ਬਣਾਇਆ ਹੋਵੇ ਵੀ ਆਹ ਗੁਰਦੁਆਰਾ ਆ, ਉਸ ਰੁਮਾਲੇ ਤਾਂ ਜਿੱਥੋਂ ਮਰਜ਼ੀ ਲੈ ਲਓ ਹਨਾ, ਵੀ ਇਸ ਕਿਸਮ ਦੀ ਉੱਥੇ ਉਹਨੂੰ ਕਿਤਾਬ ਕਹਿੰਦੇ ਹੋਣਗੇ ਵੀ ਏਦਾਂ ਕਿਤਾਬ ਕੋਈ ਪਈ ਹੋਏਗੀ, ਤੁਸੀਂ ਉਹਦੇ ਜਾ ਕੇ ਪੰਨੇ ਪਾੜਨੇ ਆ, ਤੁਸੀਂ ਇਹ ਕਰਨਾ, ਉਹਨੂੰ ਵਾਰ-ਵਾਰ ਇਹ ਚੀਜ਼ਾਂ ਰਿਪੀਟ ਕਰਵਾਈਆਂ ਜਾਂਦੀਆਂ ਹੋਣਗੀਆਂ, ਦੁਹਰਾਈਆਂ ਜਾਂਦੀਆਂ ਹੋਣਗੀਆਂ ਤਾਂ ਕਿ ਉਹ ਬੰਦਾ ਭੁੱਲੇ ਨਾ। ਸਿੱਧਾ ਅਕਸਰ ਏਦਾਂ ਹੀ ਹੁੰਦਾ, ਬੰਦਾ ਜਿਹੜਾ ਪਾਗਲ ਆ ਉਹ ਜਾਂਦਾ ਆ, ਕਈ ਵਾਰੀ ਮੱਥਾ ਟੇਕਦਾ, ਕਈ ਵਾਰੀ ਨਹੀਂ ਟੇਕਦਾ, ਉਹ ਸਿੱਧਾ ਹੀ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਨੂੰ ਹੋ ਜਾਂਦਾ ਹੈ। ਹੁਣ ਜਿਹੜੀ ਗੱਲ ਮੈਂ ਕਹਿ ਰਿਹਾ ਸੀ ਕਿ ਉਹਨਾਂ ਨੇ ਸਾਡੇ ਪਾਗਲਾਂ ਦੇ, ਪੰਜਾਬ ਦੇ ਜਿੰਨੇ ਕੁ ਪਾਗਲ ਨੇ, ਮੰਦਬੁੱਧੀ ਨੇ, ਜੋ ਵੀ ਹੈਗਾ, ਇਹਨਾਂ ਦੀਆਂ ਲਿਸਟਾਂ ਵੀ ਸਭ ਨੇ ਤਿਆਰ ਕੀਤੀਆਂ ਨੇ। ਉਹ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਪ੍ਰਕਾਸ਼ ਸਿੰਘ ਬਾਦਲ ਕਾਲੇ ਰੰਗ ਦਾ ਕੁੱਕੜ ਖਾਣ ਦਾ ਬੜਾ ਸ਼ੌਕੀਨ ਸੀ, ਮੋਗੇ ਜ਼ਿਲ੍ਹੇ ਦੀ ਗੱਲ ਹੈ, ਮੈਨੂੰ ਕਿਸੇ ਸੀਨੀਅਰ ਅਫਸਰ ਨੇ ਆਪ ਦੱਸੀ ਜਿਹੜਾ ਉਦੋਂ ਉੱਥੇ ਤੈਨਾਤ ਸੀ ਜਦੋਂ ਬਾਦਲ ਸਾਹਿਬ ਉੱਥੇ ਜਾਂਦੇ ਹੁੰਦੇ ਸੀ। ਡਰੱਗ ਨੂੰ ਜਿਹੜੀਆਂ ਕਿਤੇ ਵੀ ਤੁਸੀਂ ਮੰਨ ਲਓ ਹੁਣ ਇੱਥੇ ਹੱਥ ਤੇ ਲੱਗੀ ਤਾਂ ਉਹਦਾ ਪਤਾ ਨਹੀਂ ਲੱਗਣਾ ਕਿ ਮੇਰੇ ਹੱਥ ਤੇ ਕੋਈ ਦਵਾਈ ਲੱਗੀ ਹੈ। ਸੋ ਇਸ ਕਿਸਮ ਦਾ ਵੀ ਇੱਕ ਹਥਿਆਰ ਜਿਹੜਾ ਆ ਵਰਤਿਆ ਹੋ ਸਕਦਾ ਏਜੰਸੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਸਤੇ। ਜਦੋਂ ਤੁਸੀਂ ਪਾਗਲਾਂ ਨੂੰ ਫੜ ਕੇ ਆਪਣੀ ਸਿਕਿਉਰਿਟੀ ਵਿੱਚ ਮਾਰਨ ਦੀ ਬਜਾਏ ਉਹਨਾਂ ਨੂੰ ਆਪਣੀ ਸਿਕਿਉਰਿਟੀ ਵਿੱਚ ਰੱਖਣ ਦੀ ਕੋਸ਼ਿਸ਼ ਕਰੋਗੇ ਨਾ, ਉਦੋਂ ਪੁਲਿਸ ਨੇ ਪੂਰੀ ਵਾਹ ਲਾ ਦੇਣੀ ਹੈ ਵੀ ਉਸ ਪਾਗਲ ਨੂੰ ਜਿਹਨੇ ਬੇਅਦਬੀ ਕੀਤੀ ਉਹਨੂੰ ਛੁਡਾ ਕੇ ਆਪਣੀ ਕਸਟਡੀ ਵਿੱਚ ਲਿਆ ਜਾਵੇ, ਤਾਂ ਕਿ ਉਹ ਬੰਦਾ ਕੁਝ ਘੰਟਿਆਂ ਬਾਅਦ, 2 ਦਿਨ ਬਾਅਦ, 24 ਘੰਟੇ, ਜਿੰਨਾ ਵੀ ਕਿਸੇ ਚੀਜ਼ ਦਾ ਅਸਰ ਹੈ ਜਾਂ ਹਿਪਨੋਟਾਈਜ਼ ਵੀ ਜੇ ਉਹਨੂੰ ਕੀਤਾ ਗਿਆ ਤਾਂ ਉਹਦਾ ਕਿਤੇ ਨਾ ਕਿਤੇ ਅਸਰ ਤਾਂ ਜਾ ਕੇ ਮੁੱਕੇ ਗਏ ਨਾ, ਤਾਂ ਪੁਲਿਸ ਚਾਹੇਗੀ ਵੀ ਉਹਨੂੰ ਕਿਸੇ ਨਾ ਕਿਸੇ ਤਰੀਕੇ ਜਾਂ ਤਾਂ ਮਰਵਾ ਲਿਆ ਜਾਵੇ ਜਾਂ ਉਹਨੂੰ ਛੁਡਾ ਲਿਆ ਜਾਵੇ। ਉਹਦੇ ਵਿੱਚ ਵੀ ਗੱਲ ਸਪਸ਼ਟ ਆਈ ਆ ਕਿ ਉਹ ਬੰਦਾ ਜਿਹੜਾ ਸੀ ਜਿਹਨੂੰ ਪਾਗਲ ਕਿਹਾ ਜਾ ਰਿਹਾ ਆ, ਤੇ ਉਹ ਬੰਦਾ ਕੁਝ ਟਾਈਮ ਲਈ ਦਿੱਲੀ ਵੀ ਜਾ ਕੇ ਆਇਆ ਸੀ। ਹੁਣ ਦਿੱਲੀ ਵਿੱਚ ਕੀ ਕੁਝ ਹੋਇਆ, ਕੀ ਕਿਹਨੂੰ ਮਿਲਿਆ ਜਾ ਕੇ, ਕੀ ਪਲੈਨਿੰਗ ਹੋਈ, ਕਿੱਥੋਂ ਕੀ ਟ੍ਰੇਨਿੰਗ ਲਈ, ਉਹਦੇ ਬਾਰੇ ਸਾਨੂੰ ਨਹੀਂ ਨਾ ਪਤਾ, ਤਾਂ ਮੈਟਰ ਆਫ ਇਨਵੈਸਟੀਗੇਸ਼ਨ। ਕਿਸੇ ਵੀ ਕਿਤਾਬ ਦਾ ਕੋਈ ਪੰਨਾ ਪਾੜ ਕੇ ਦਿਖਾਇਆ ਵੀ ਆਹ ਦੇਖੋ ਅਸੀਂ ਪੇਜ ਪਾੜਿਆ, ਹੁਣ ਦੇਖੋ ਪੈਸੇ ਦੀ ਵਰਖਾ ਆਉਣ ਲੱਗ ਪਈ, ਹੁਣ ਦੇਖੋ ਆਹ ਕੀ ਹੋ ਗਿਆ, ਤੇਰੇ 'ਚ ਕਿੰਨੀ ਪਾਵਰ ਆ ਜੂਗੀ, ਹਨਾ। ਉਹ ਇੱਕ ਤਰੀਕੇ ਦੀ ਕਨਵਿੰਸ ਜਿਵੇਂ ਕਰਨਾ ਹੁੰਦਾ ਕਿਸੇ ਨੂੰ ਇਸ ਕੰਮ ਲਈ ਤਿਆਰ ਕਰਨਾ, ਉਹ ਇਹ ਵੈਲ ਤਰੀਕੇ ਨਾਲ ਹੋ ਰਿਹਾ, ਇਦਾਂ ਨਹੀਂ ਹੋ ਰਿਹਾ ਵੀ ਕੋਈ ਹਰ ਵਾਰੀ ਪਾਗਲ ਗੁਰਦੁਆਰੇ 'ਚ ਹੀ ਆ ਰਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਦੇ ਵਿੱਚ ਲਗਾਤਾਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਜਿਹੜੀਆਂ ਨੇ ਵਧਦੀਆਂ ਜਾ ਰਹੀਆਂ ਨੇ। ਹੈਰਾਨੀ ਇਸ ਗੱਲ ਦੀ ਆ ਕਿ ਹਰ ਵਾਰੀ ਕੋਈ ਨਾ ਕੋਈ ਮੰਦਬੁੱਧੀ ਜਾਂ ਕੋਈ ਪਾਗਲ ਵਿਅਕਤੀ ਇਹਨਾਂ ਘਟਨਾਵਾਂ ਨੂੰ, ਮੰਦਭਾਗੀਆਂ ਘਟਨਾਵਾਂ ਨੂੰ ਅੰਜਾਮ ਦੇ ਰਿਹਾ ਆ। ਹੁਣ ਇਹ ਇੱਥੇ ਇੱਕ ਹੋ ਕੀ ਰਿਹਾ ਵੀ ਪਾਗਲਾਂ ਨੂੰ ਜਾਂ ਮੰਦਬੁੱਧੀ ਲੋਕਾਂ ਨੂੰ, ਜਿਹੜੇ ਸ਼ਰਾਰਤੀ ਲੋਕ ਨੇ ਜਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿਰੋਧੀ ਨੇ, ਉਹ ਇਹਨਾਂ ਪਾਗਲਾਂ ਨੂੰ ਇੱਕ ਹਥਿਆਰ ਦੇ ਤੌਰ ਤੇ ਵਰਤ ਰਹੇ ਆ ਤਾਂ ਕਿ ਕੋਈ ਕੇਸ ਨਾ ਬਣੇ ਜਾਂ ਕੋਈ ਚੀਜ਼ਾਂ ਜਿਹੜੀਆਂ ਘਟਨਾਵਾਂ ਨੇ ਰਫਾ ਦਫਾ ਹੋ ਜਾਣ। ਹੁਣ ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਵੀ ਆਪਾਂ ਦੇਖਦੇ ਸੀ ਵੀ ਜਦੋਂ ਕੋਈ ਜੰਗ ਹੁੰਦੀ ਸੀ ਤਾਂ ਦੁਸ਼ਮਣ ਫੌਜਾਂ ਦੇ ਵਿੱਚ ਕਈ ਵਾਰੀ ਹਾਥੀਆਂ ਨੂੰ ਸ਼ਰਾਬ ਪਿਆ ਕੇ ਛੱਡ ਦੇਣਾ, ਜਾਂ ਕਈ ਤਰੀਕੇ ਦੇ ਜਿਹੜੇ ਉਹ ਢੰਗ ਤਰੀਕੇ ਸੀ ਜੰਗ ਜਿੱਤਣ ਦੇ ਜਾਂ ਦੁਸ਼ਮਣ ਨੂੰ ਵੱਧ ਤੋਂ ਵੱਧ ਨੁਕਸਾਨ ਪਹੁੰਚਾਉਣ ਦੇ ਕੀਤੇ ਜਾਂਦੇ ਸੀ। ਸੋ ਹੁਣ ਇਹੋ ਹੀ ਇੱਕ ਢੰਗ ਇਹਨਾਂ ਨੇ ਬੜਾ ਵਧੀਆ ਪੰਜਾਬ ਦੇ ਵਿੱਚ ਲੱਭਿਆ ਵੀ ਪਾਗਲਾਂ ਨੂੰ ਮੂਹਰੇ ਕਰ ਦੋ ਤੇ ਬੇਅਦਬੀਆਂ ਕਰਾਈ ਜਾਓ। ਹੁਣ ਪਾਗਲਾਂ ਨੂੰ ਅਸੀਂ ਤਾਂ ਬੜਾ ਲਾਈਟਲੀ ਜਿਹਾ ਲੈ ਲਿਆ ਵੀ ਹੁਣ ਜੇ ਇੱਕ ਦੋ ਬੰਦੇ ਮਾਰਤੇ, ਚਲੋ ਇਹਦੇ ਨਾਲ ਘਟਨਾਵਾਂ ਰੁਕ ਜਾਣਗੀਆਂ। ਏਦਾਂ ਨਹੀਂ ਹੋਣਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵਧਣਗੀਆਂ। ਹੁਣ ਅਸੀਂ ਕਰ ਕੀ ਰਹੇ ਹਾਂ ਕਿ ਜਿਵੇਂ ਸਰਕਾਰਾਂ ਆਉਂਦੀਆਂ ਨੇ, ਜਿਵੇਂ ਨਸ਼ਾ ਖਤਮ ਕਰਨ ਦੇ ਨਾਂ ਤੇ ਵੀ ਜਿਹੜੇ ਨਸ਼ਾ ਪੀ ਰਹੇ ਨੇ ਉਹਨਾਂ ਨੂੰ ਹੀ ਚੱਕ ਚੱਕ ਕੇ ਕੋਈ 10-10 20-20 ਗ੍ਰਾਮ ਦੇ ਕੇਸਾਂ ਦੇ ਵਿੱਚ ਜੇਲ੍ਹਾਂ ਡੱਕੀਆਂ ਪਈਆਂ ਨੇ ਪੰਜਾਬ ਦੀਆਂ, ਔਰ ਜਿਹੜੇ ਵੇਚਣ ਵਾਲੇ ਨੇ, ਵੱਡੀਆਂ ਧਿਰਾਂ ਨੇ, ਉਹਨਾਂ ਨੂੰ ਕਦੇ ਕੋਈ ਤੱਤੀ ਹਵਾ ਨਹੀਂ ਲੱਗਣ ਦਿੱਤੀ ਗਈ, ਬੜੇ ਤਰੀਕੇ ਨਾਲ ਜ਼ਮਾਨਤਾਂ ਵੀ ਦਵਾ ਦਿੱਤੀਆਂ ਗਈਆਂ। ਸੋ ਇਹੀ ਇੱਕ ਧੰਦਾ ਜਿਹੜਾ ਆ ਪਾਗਲਾਂ ਨੂੰ ਮੂਹਰੇ ਕਰਕੇ ਕੀਤਾ ਜਾਂਦਾ ਹੈ ਵੀ ਉਹਨਾਂ ਵੱਲੋਂ ਹੋਵੇ ਵੀ ਚੱਲ ਪਾਗਲ ਮਰ ਗਿਆ, ਸਾਡਾ ਕੀ ਜਾਂਦਾ ਆ, ਤੇ ਜਿਹੜਾ ਮੇਨ ਦੋਸ਼ੀ ਸੀ ਉਹ ਤਾਂ ਫੜਿਆ ਨਹੀਂ ਗਿਆ। ਹੁਣ ਇਹ ਚੀਜ਼ਾਂ ਹੋ ਵੀ ਕਿਵੇਂ ਰਹੀਆਂ ਨੇ? ਅਸੀਂ ਤਾਂ ਇਹਨੂੰ ਬੜਾ ਸਧਾਰਨ ਜਿਹਾ ਲੈ ਰਹੇ, ਪਰ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਇਹ ਕੰਮ ਕਰਾਉਣਾ, ਜਿਹੜੀਆਂ ਏਜੰਸੀਜ਼ ਨੇ ਜਾਂ ਜਿਹੜੇ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਦੋਖੀ, ਵਿਰੋਧੀ, ਜੋ ਮਰਜ਼ੀ ਤੁਸੀਂ ਨਾਮ ਦੇ ਸਕਦੇ ਹੋ, ਪਰ ਇਹ ਸਿਸਟਮ ਇੱਕ ਬੜੇ ਵੱਡੇ ਪੱਧਰ ਤੇ ਬੜੇ ਜਿਹੜੇ ਦਿਮਾਗ ਦੀ ਕਿਸੇ ਕਾਢ ਦੇ ਵਿੱਚੋਂ ਨਿਕਲਿਆ ਹੋਇਆ, ਵੀ ਐਵੇਂ ਨਹੀਂ ਨਿਕਲਿਆ ਹੋਇਆ। ਉਹਨਾਂ ਲੋਕਾਂ ਨੇ ਸਾਡੇ ਪੰਜਾਬ ਦੇ ਸਾਰੇ ਪਾਗਲਾਂ ਦੇ ਲਿਸਟਾਂ ਵੀ ਬਣਾਈਆਂ ਹੋਣਗੀਆਂ ਵੀ ਕਿਹੜੇ-ਕਿਹੜੇ ਪਾਗਲ ਕਿਹੜੇ-ਕਿਹੜੇ ਪਿੰਡ 'ਚ ਰਹਿੰਦੇ ਨੇ, ਕਿਉਂਕਿ ਸਾਰਾ ਕੁਝ ਤਾਂ ਪਤਾ ਹੀ ਹੁੰਦਾ ਵੀ ਕਿੰਨੇ ਬੱਚੇ ਨੇ, ਕਿਹੜੇ ਮਾਂ ਪਿਓ ਦੇ, ਕਿੰਨਾ ਕੁਛ, ਕਿੰਨੀ ਜ਼ਮੀਨ ਆ, ਸਾਰਾ ਰਿਕਾਰਡ ਤਾਂ ਸਰਕਾਰ ਕੋਲ ਪਿਆ ਹੀ ਹੈ। ਤੇ ਫਿਰ ਉਹਨਾਂ ਕੋਲ ਪਾਗਲਾਂ ਦੀਆਂ ਲਿਸਟਾਂ ਵੀ ਹੋਣਗੀਆਂ ਵੀ ਕਿਹੜਾ ਬੰਦਾ ਕਿੰਨੇ ਪਰਸੈਂਟ ਪਾਗਲ ਹੈ, ਕੀ ਕੁਛ ਕਰ ਸਕਦਾ, ਕੀ ਨਹੀਂ ਕਰ ਸਕਦਾ। ਸੋ ਆਹ ਸਾਰਾ ਕੁਛ ਚੀਜ਼ਾਂ ਉਹਨਾਂ ਨੇ ਪਹਿਲਾਂ ਤਿਆਰ ਕੀਤੀਆਂ ਨੇ ਤੇ ਉਹਨਾਂ ਨੂੰ ਫਿਰ ਪਾਗਲਾਂ ਨੂੰ ਪ੍ਰੋਪਰ ਜਿਹੜੀ ਆ ਟ੍ਰੇਨਿੰਗ ਦਿੱਤੀ ਜਾਂਦੀ ਆ। ਆਪਾਂ ਨੂੰ ਸਭ ਨੂੰ ਪਤਾ ਵੀ ਜੇ ਕੁੱਤਿਆਂ ਨੂੰ ਵੀ ਟ੍ਰੇਨਿੰਗ ਦਿਓ ਤੇ ਉਹ ਵੀ ਜੋ ਮਰਜ਼ੀ ਉਹਨਾਂ ਦੇ ਕੋਲੋਂ ਕਰਵਾ ਲਓ, ਜਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਜਦੋਂ ਬਲਦ ਰੱਖੇ ਹੁੰਦੇ ਸੀ ਗੱਡੀਆਂ ਤੇ, ਆਪਣਾ ਗੱਡੀ ਉਹਦੇ ਖੇਤਾਂ ਵਿੱਚ ਕੋਈ ਕੰਮ ਕਰਨ ਵਗੈਰਾ ਲੈ ਕੇ ਜਾਣਾ ਤਾਂ ਬਲਦਾਂ ਨੂੰ ਘਰੇ ਜਾਂ ਖੇਤਾਂ ਤੱਕ ਬਲਦ ਆਪ ਹੀ ਚੱਲ ਜਾਂਦੇ ਸੀ, ਉੱਥੋਂ ਜਿਹੜਾ ਪੱਠੇ ਵਗੈਰਾ ਲੈ ਕੇ ਆਉਣੇ ਤਾਂ ਘਰੇ ਉਹਨਾਂ ਨੇ ਆਪ ਹੀ ਆ ਕੇ ਟੋਕੇ ਦੇ ਕੋਲ ਜਿਹੜੀ ਗੱਡੀ ਲਿਆ ਕੇ ਖੜੀ ਕਰ ਦੇਣੀ, ਕਿਉਂਕਿ ਉਹ ਰੂਟੀਨ 'ਚ ਆਦਤ ਪੈ ਗਈ। ਸੋ ਇਹਨਾਂ ਪਾਗਲਾਂ ਨੂੰ ਪਹਿਲਾਂ ਪ੍ਰੋਪਰ ਤਰੀਕੇ ਨਾਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਵੀ ਕੀ ਕਰਨਾ ਹੈ। ਉੱਥੇ ਹੋ ਸਕਦਾ ਵੀ ਕੋਈ ਇੱਕ ਮਾਡਲ, ਜਿਵੇਂ ਦਰਬਾਰ ਸਾਹਿਬ ਦੇ ਉੱਪਰ ਹਮਲੇ ਤੋਂ ਪਹਿਲਾਂ ਤਿਆਰੀ ਕੀਤੀ ਗਈ ਸੀ ਮਾਡਲ ਤਿਆਰ ਕਰਕੇ ਵੀ ਕਿਵੇਂ ਹਮਲਾ ਕਰਨਾ, ਕੀ ਕੁਛ ਕਰਨਾ, ਤਾਂ ਹੋ ਸਕਦਾ ਵੀ ਜਿੱਥੇ ਇਹਨਾਂ ਪਾਗਲਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੋਵੇ ਉੱਥੇ ਕੁਛ ਉਹਨਾਂ ਨੇ ਇਸ ਕਿਸਮ ਦਾ ਬਣਾਇਆ ਹੋਵੇ ਵੀ ਆਹ ਗੁਰਦੁਆਰਾ ਆ, ਉਸ ਰੁਮਾਲੇ ਤਾਂ ਜਿੱਥੋਂ ਮਰਜ਼ੀ ਲੈ ਲਓ ਹਨਾ, ਵੀ ਇਸ ਕਿਸਮ ਦੀ ਉੱਥੇ ਉਹਨੂੰ ਕਿਤਾਬ ਕਹਿੰਦੇ ਹੋਣਗੇ ਵੀ ਏਦਾਂ ਕਿਤਾਬ ਕੋਈ ਪਈ ਹੋਏਗੀ, ਤੁਸੀਂ ਉਹਦੇ ਜਾ ਕੇ ਪੰਨੇ ਪਾੜਨੇ ਆ, ਤੁਸੀਂ ਇਹ ਕਰਨਾ, ਉਹਨੂੰ ਵਾਰ-ਵਾਰ ਇਹ ਚੀਜ਼ਾਂ ਰਿਪੀਟ ਕਰਵਾਈਆਂ ਜਾਂਦੀਆਂ ਹੋਣਗੀਆਂ, ਦੁਹਰਾਈਆਂ ਜਾਂਦੀਆਂ ਹੋਣਗੀਆਂ ਤਾਂ ਕਿ ਉਹ ਬੰਦਾ ਭੁੱਲੇ ਨਾ। ਸਿੱਧਾ ਅਕਸਰ ਏਦਾਂ ਹੀ ਹੁੰਦਾ, ਬੰਦਾ ਜਿਹੜਾ ਪਾਗਲ ਆ ਉਹ ਜਾਂਦਾ ਆ, ਕਈ ਵਾਰੀ ਮੱਥਾ ਟੇਕਦਾ, ਕਈ ਵਾਰੀ ਨਹੀਂ ਟੇਕਦਾ, ਉਹ ਸਿੱਧਾ ਹੀ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਨੂੰ ਹੋ ਜਾਂਦਾ ਹੈ, ਚਾਹੇ ਸੰਗਤ ਬੈਠੀ ਚਾਹੇ ਨਹੀਂ ਬੈਠੀ ਹੈ ਨਾ, ਉਹਨੂੰ ਕਿਸੇ ਚੀਜ਼ ਦਾ ਕੋਈ ਡਰ ਭੈ ਖੌਫ ਨਹੀਂ ਹੁੰਦਾ। ਹੁਣ ਇੱਕ ਤਾਂ ਪ੍ਰੋਪਰ ਟ੍ਰੇਨਿੰਗ ਦਿੱਤੀ ਜਾ ਰਹੀ ਆ, ਦੂਸਰਾ ਇਹਦੇ ਵਿੱਚ ਜਿਹਨੂੰ ਆਪਾਂ ਹਿਪਨੋਟਾਈਜ਼ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ, ਵੀ ਜਿਹੜੇ ਵਸ਼ੀਕਰਨ ਹੋ ਜਾਂਦਾ ਵੀ ਦਿਮਾਗ ਨੂੰ ਕਾਬੂ ਕਰ ਲੈਣਾ, ਤੇ ਉਹਦੇ ਉਹ ਵੀ ਇੱਕ ਤਰੀਕੇ ਢੰਗ ਤਰੀਕਾ ਵਰਤਿਆ ਜਾਂਦਾ, ਕਿਉਂਕਿ ਇਹ ਵੀ ਇੱਕ ਖਤਰਨਾਕ ਹਥਿਆਰ ਆ ਕਈ ਚੀਜ਼ਾਂ ਦੇ ਵਿੱਚ ਕੰਮ ਕਰਵਾਉਣ ਦੇ ਵਿੱਚ। ਮੈਂ ਤੁਹਾਨੂੰ ਦੋ ਤਕੜੀਆਂ ਉਦਾਹਰਨਾਂ ਦਿੰਦਾ ਆ ਜੀ, ਤਾਂ ਤੁਸੀਂ ਨਾਲ ਨਾਲ ਦੇਖ ਲਿਓ।
ਹੁਣ ਅਮਰੀਕਾ ਦੀ ਸਰਕਾਰੀ ਵੈਬਸਾਈਟ ਤੋਂ ਮੈਂ ਦੇਖ ਰਿਹਾ ਜੀ। ਹੁਣ ਇੱਥੇ ਕੀ ਆਇਆ ਜੀ? ਅਕਤੂਬਰ 1900, ਸੌਰੀ, ਸਤੰਬਰ, 23 ਸਤੰਬਰ 1993 ਨੂੰ ਕੋਈ ਕੇਸ ਆਇਆ ਸੀ ਵੀ ਕੋਈ ਇੱਕ ਔਰਤ ਸੀ, ਬੜੀ ਹੈਲਦੀ ਸੀ, ਚੰਗੀ ਤੰਦਰੁਸਤ ਸੀ ਉਹ, 24 ਸਾਲ ਉਹਦੀ ਉਮਰ ਸੀ, ਦੋ ਉਹਦੇ ਬੱਚੇ ਸੀ, ਉਹਦੀ ਡੈਥ ਹੋ ਗਈ। ਠੀਕ ਹੈ ਜੀ। ਹੁਣ ਡੈਥ ਕਿਵੇਂ ਹੋਈ ਆ? ਮਤਲਬ 5 ਘੰਟੇ ਬਾਅਦ ਡੈਥ ਹੋਈ ਆ। ਕਦੋਂ? ਉਹਨੂੰ ਨਾ ਕੋਈ ਸਟੇਜ ਦੇ ਉੱਪਰ ਹਿਪਨੋਟਾਈਜ਼ ਦਾ ਕੋਈ ਪ੍ਰੋਗਰਾਮ ਚੱਲਦਾ ਹੋਊਗਾ ਤੇ ਉੱਥੇ ਆਪਣੀ ਇੱਛਾ ਦੇ ਨਾਲ ਉਹ ਜਨਾਨੀ ਨੇ ਉਸ ਪ੍ਰੋਗਰਾਮ ਦੇ ਵਿੱਚ ਪਾਰਟਿਸਿਪੇਸ਼ਨ ਕੀਤਾ ਤੇ ਉਹਨੂੰ ਹਿਪਨੋਟਾਈਜ਼ ਕੀਤਾ ਗਿਆ। ਜਿਸ ਬੰਦੇ ਨੇ ਹਿਪਨੋਟਾਈਜ਼ ਕੀਤਾ ਸੀ ਉਹਨੂੰ, ਹਿਪਨੋਟਿਸਟ ਸੀ ਜਿਹੜਾ, ਉਹਨੂੰ ਪਤਾ ਨਹੀਂ ਸੀ ਕਿ ਜਨਾਨੀ ਜਿਹੜੀ ਆ ਕਿਸੇ ਤਰੀਕੇ ਦੇ ਟਰਾਮਾ ਦੇ ਵਿੱਚ ਆ, ਇਹਨੂੰ ਬਿਜਲੀ ਤੋਂ ਬਹੁਤ ਡਰ ਲੱਗਦਾ ਆ। ਉਹਨੇ ਕੀ ਕਿਹਾ ਵੀ ਜਦੋਂ ਉਹਨੂੰ ਉਹਦੀ ਸਮਾਧੀ ਤੋੜਨ ਵਾਸਤੇ, the suggestion given to terminate the trance had been that when the hypnotist said good night, ਠੀਕ ਹੈ, ਜਦੋਂ ਉਹਨੂੰ ਹਿਪਨੋਟਿਸਟ ਜਿਹੜਾ ਗੁੱਡ ਨਾਈਟ ਕਹੇਗਾ ਤਾਂ ਉਹਦੀ ਕੁਰਸੀ ਦੇ ਥਰੂ ਉਹਨੂੰ ਮਤਲਬ 10,000 ਵੋਲਟ ਦਾ ਜਿਹੜਾ ਇੱਕ ਬਿਜਲੀ ਦਾ ਝਟਕਾ ਲੱਗੇਗਾ ਜਾਂ ਬਿਜਲੀ ਉਹਨੂੰ ਪਵੇਗੀ, ਹੈ ਨਾ, ਉਹਦੀ ਜਿੱਥੇ ਉਹ ਕੁਰਸੀ ਤੇ ਬੈਠੀ ਆ। ਹੁਣ ਕੀ ਇਹਦੇ ਚ ਕੀ ਹੋਇਆ ਵੀ unknown to hypnotist she had been phobic about electricity since a childhood shock। ਉਹਨੂੰ ਬਚਪਨ ਦੇ ਵਿੱਚ ਇੱਕ ਔਰਤ ਨੂੰ ਝਟਕਾ ਲੱਗਿਆ ਹੋਊਗਾ ਬਿਜਲੀ ਦਾ। ਉਸ ਤੋਂ ਬਾਅਦ ਉਹ ਇੰਨਾ ਕੁ ਜ਼ਿਆਦਾ ਬਿਜਲੀ ਤੋਂ ਡਰਦੀ ਸੀ ਕਿ ਉਹਨੇ ਕਦੇ ਆਪਣੀ and would not even change light bulb or plug, ਮਤਲਬ ਉਹਨੇ ਕਦੇ ਵੀ ਬਿਜਲੀ ਦਾ ਫਿਰ ਦੁਬਾਰਾ ਕੰਮ ਨਹੀਂ ਕੀਤਾ, ਉਹ ਇੰਨਾ ਉਹ ਬਿਜਲੀ ਤੋਂ ਡਰਦੀ ਸੀ। ਪਰ ਹਿਪਨੋਟਿਸਟ ਨੂੰ ਇਹ ਗੱਲ ਦਾ ਪਤਾ ਨਹੀਂ ਸੀ। ਉਹਨੇ ਉਹਨੂੰ ਕਹਿ ਦਿੱਤਾ ਵੀ ਤੇਰੀ ਕੁਰਸੀ ਤੋਂ ਆਪਣਾ 5, ਸੌਰੀ, 10,000 ਵੋਲਟੇਜ ਦਾ ਝਟਕਾ ਲੱਗੇਗਾ। ਤਾਂ ਉਹ ਜਿਹੜੀ ਔਰਤ ਸੀ, ਇਸ ਸਾਰੇ ਪ੍ਰੋਗਰਾਮ ਤੋਂ 5 ਘੰਟੇ ਬਾਅਦ ਉਹਦੀ ਡੈਥ ਹੋਈ ਹੈ। ਠੀਕ ਹੈ ਜੀ, ਨੈਚੁਰਲ ਡੈਥ ਸੀ, ਕਿਸੇ ਨੂੰ ਕੋਈ ਸਾਰਾ ਕੁਝ ਲੱਗਿਆ ਵੀ ਉਹ ਇੱਕ ਇਹਨਾਂ ਨੇ ਫਿਰ ਖੋਜ ਕੀਤੀ ਵੀ ਡੈਥ ਦਾ ਕਾਰਨ ਇਹ ਬਣਿਆ ਹੋ ਸਕਦਾ ਹੈ। ਠੀਕ ਹੈ ਜੀ। ਹੁਣ ਕਿੰਨਾ ਕਿੰਨੇ ਘੰਟੇ ਇਹ ਚੀਜ਼ਾਂ ਕਾਬੂ ਦੇ ਵਿੱਚ ਰਹਿ ਸਕਦੀਆਂ ਨੇ। ਸੋ ਇਸ ਤਰੀਕੇ ਨਾਲ ਵੀ ਇਸ ਟੈਕਨੀਕ ਦਾ ਜਿਹੜਾ ਇਸਤੇਮਾਲ ਆ, ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਵਰਤਿਆ ਜਾ ਸਕਦਾ, ਹੋ ਸਕਦਾ ਹੈ। ਇਹ ਵੀ ਢੰਗ ਤਰੀਕਾ ਲੱਭਿਆ ਹੋਊਗਾ ਜਿਹੜੇ ਲੋਕ ਨੇ ਜਿਨ੍ਹਾਂ ਦੇ ਪਿੱਛੇ ਦਿਮਾਗ ਚੱਲਦਾ, ਕਿਉਂਕਿ ਉਹ ਲੋਕ ਬਹੁਤ ਐਕਸਪਰਟ ਨੇ, ਉਹਨਾਂ ਨੂੰ ਪਤਾ ਵੀ ਲੋਕਾਂ ਦੇ ਦਿਮਾਗ ਨਾਲ ਕਿਵੇਂ ਖੇਡਣਾ ਆ। ਹੁਣ ਜਿਹੜੀ ਗੱਲ ਮੈਂ ਕਹਿ ਰਿਹਾ ਸੀ ਕਿ ਉਹਨਾਂ ਨੇ ਸਾਡੇ ਪਾਗਲਾਂ ਦੇ, ਪੰਜਾਬ ਦੇ ਜਿੰਨੇ ਕੁ ਪਾਗਲ ਨੇ, ਮੰਦਬੁੱਧੀ ਨੇ, ਜੋ ਵੀ ਹੈਗਾ, ਇਹਨਾਂ ਦੀਆਂ ਲਿਸਟਾਂ ਵੀ ਸਭ ਨੇ ਤਿਆਰ ਕੀਤੀਆਂ ਨੇ। ਉਹ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਪ੍ਰਕਾਸ਼ ਸਿੰਘ ਬਾਦਲ ਕਾਲੇ ਰੰਗ ਦਾ ਕੁੱਕੜ ਖਾਣ ਦਾ ਬੜਾ ਸ਼ੌਕੀਨ ਸੀ। ਮੋਗੇ ਜ਼ਿਲ੍ਹੇ ਦੀ ਗੱਲ ਹੈ, ਮੈਨੂੰ ਕਿਸੇ ਸੀਨੀਅਰ ਅਫਸਰ ਨੇ ਆਪ ਦੱਸੀ, ਜਿਹੜਾ ਉਦੋਂ ਉੱਥੇ ਤੈਨਾਤ ਸੀ ਜਦੋਂ ਬਾਦਲ ਸਾਹਿਬ ਉੱਥੇ ਜਾਂਦੇ ਹੁੰਦੇ ਸੀ। ਤਾਂ ਉਸ ਏਰੀਏ ਦੇ ਪਟਵਾਰੀਆਂ ਦੀ ਡਿਊਟੀ ਲੱਗੀ ਹੁੰਦੀ ਸੀ ਕਿ ਜਾਓ ਵੀ ਲੱਭ ਕੇ ਰੱਖੋ ਵੀ ਕਾਲਾ ਕੁੱਕੜ ਕਿੱਥੇ ਆ। ਪਟਵਾਰੀਆਂ ਨੇ ਸਾਰੇ ਏਰੀਏ ਦੇ, ਸਾਰੇ ਇਲਾਕੇ ਦੇ ਮਤਲਬ ਨਿਸ਼ਾਨਦੇਹੀ ਕਰਕੇ ਰੱਖੀ ਸੀ ਵੀ ਕਿਸ ਬੰਦੇ ਕੋਲ ਕਿੰਨੇ ਕੁੱਕੜ ਆ, ਕਿੰਨੀਆਂ ਕੁੱਕੜੀਆਂ ਨੇ, ਕਿਹੜੇ ਕਿਹੜੇ ਰੰਗ ਦੇ ਆ। ਉਹ ਡਾਟਾ ਪਹਿਲਾਂ ਹੀ ਤਿਆਰ ਹੋ ਗਿਆ ਸੀ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਵੀ ਕਦੋਂ ਕਿਹੜੇ ਵੇਲੇ ਬਾਦਲ ਸਾਹਿਬ ਆ ਜਾਣ ਤਾਂ ਫਿਰ ਕਿੱਥੋਂ ਲੱਭਦੇ ਫਿਰਾਂਗੇ ਨਾ। ਸੋ ਇਹ ਚੀਜ਼ਾਂ ਇਸ ਤਰੀਕੇ ਨਾਲ ਤਿਆਰ ਹੋਈਆਂ ਨੇ। ਜਿਹੜੀਆਂ ਸਰਕਾਰਾਂ ਨੇ, ਉਹਨਾਂ ਕੋਲ ਬਥੇਰਾ ਪੈਸਾ, ਜੋ ਮਰਜ਼ੀ ਕਰ ਸਕਦੇ ਆ।
ਤੇ ਉਹਨਾਂ ਨੇ ਵੀ ਸਾਡੇ ਪੰਜਾਬ ਦੀਆਂ ਪਾਗਲਾਂ ਦੀਆਂ ਲਿਸਟਾਂ ਸਭ ਦੇਖੀਆਂ ਨੇ ਵੀ ਕਿਹੜੇ ਕਿਹੜੇ ਬੰਦੇ ਨੂੰ ਕਿਵੇਂ ਕਿਵੇਂ ਵਰਤਿਆ ਜਾ ਸਕਦਾ। ਫਿਰ ਉਹਦੇ ਵਿੱਚੋਂ ਫਿਰ ਸਰਵੇ ਹੁੰਦਾ ਹੈ ਵੀ ਕਿਵੇਂ ਇਹਨਾਂ ਤੱਕ ਪਹੁੰਚ ਕੀਤੀ ਜਾਵੇ, ਕੀ ਕੁਛ ਕੀਤਾ ਜਾਂਦਾ ਹੈ। ਫਿਰ ਉਹ ਲਾਲਚ ਦਿੱਤੇ ਜਾਂਦੇ, ਆਂਢੀ ਹੋ ਸਕਦਾ ਇਹਦੇ ਵਿੱਚ ਆਂਢੀ ਗੁਆਂਢੀ ਨਾਲ ਰਲੇ ਹੋਣ, ਕਈ ਚੀਜ਼ਾਂ ਹੁਣ ਵੀ ਜਿਹੜੇ ਇਨਫੋਰਮੇਸ਼ਨ ਦਿੰਦੇ ਆ ਵੀ ਕਿਹੜੇ ਬੰਦੇ ਦਾ ਕੀ ਨੇਚਰ ਆ ਤੇ ਉਸ ਹਿਸਾਬ ਦੇ ਨਾਲ ਇਹ ਕਿਹੜਾ ਬੰਦਾ ਕੰਮ ਕਰਨ ਲਈ ਤਿਆਰ ਹੁੰਦਾ ਆ, ਤਾਂ ਉਸ ਹਿਸਾਬ ਨਾਲ ਉਹਨਾਂ ਨੂੰ ਤਿਆਰ ਕਰਕੇ ਤੇ ਇਹ ਅੱਗੇ ਜਾ ਕੇ ਜਿਹੜਾ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਹਦੇ ਨਾਲ ਨਾਲ ਅੱਜ ਕੱਲ ਜਿਹੜੀ ਡਰੱਗ ਆ ਉਹ ਬਹੁਤ ਬਾਕਮਾਲ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਵੀ ਉਹਦਾ ਕੋਈ ਰੰਗ ਨਹੀਂ ਹੁੰਦਾ, ਕੋਈ ਸਵਾਦ ਨਹੀਂ ਹੁੰਦਾ, ਕੋਈ ਟੇਸਟ ਨਹੀਂ ਹੁੰਦਾ। ਉਹ ਬੜੇ ਇੱਕ ਵੈਲ ਜਿਹੜੀਆਂ ਹੁੰਦੇ ਇੰਜੀਨੀਅਰ ਜਿਹੜੇ ਕਹਿ ਦਿੰਦੇ ਆਪਾਂ ਵੀ ਉਹ ਉਸ ਤਰੀਕੇ ਨਾਲ ਤਿਆਰ ਕਰਦੇ ਨੇ ਡਰੱਗ ਨੂੰ, ਜਿਹੜੀਆਂ ਕਿਤੇ ਵੀ ਤੁਸੀਂ ਮੰਨ ਲਓ ਹੁਣ ਇੱਥੇ ਹੱਥ ਤੇ ਲੱਗੀ ਤਾਂ ਉਹਦਾ ਪਤਾ ਨਹੀਂ ਲੱਗਣਾ ਕਿ ਮੇਰੇ ਹੱਥ ਤੇ ਕੋਈ ਦਵਾਈ ਲੱਗੀ ਹੈ। ਸੋ ਇਸ ਕਿਸਮ ਦਾ ਵੀ ਇੱਕ ਹਥਿਆਰ ਜਿਹੜਾ ਆ ਵਰਤਿਆ ਹੋ ਸਕਦਾ ਏਜੰਸੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਸਤੇ। ਹੁਣ ਸਾਨੂੰ ਕਰਨਾ ਕੀ ਚਾਹੀਦਾ ਵੀ ਜਿਹੜੇ ਇਹਦੇ ਵਿੱਚ ਇੱਕ ਚੀਜ਼ ਤੁਸੀਂ ਹੋਰ ਦੇਖਿਓ, ਜਦੋਂ ਤੁਸੀਂ ਇਹ ਕਰਨ ਲੱਗ ਜਾਓਗੇ ਨਾ, ਤਮਾਸ਼ਾ ਦੇਖਿਓ ਫਿਰ ਕਿਵੇਂ ਬਣਦਾ ਹੈ। ਜਦੋਂ ਤੁਸੀਂ ਪਾਗਲਾਂ ਨੂੰ ਫੜ ਕੇ ਆਪਣੀ ਸਿਕਿਉਰਿਟੀ ਵਿੱਚ ਮਾਰਨ ਦੀ ਬਜਾਏ ਉਹਨਾਂ ਨੂੰ ਆਪਣੀ ਸਿਕਿਉਰਿਟੀ ਵਿੱਚ ਰੱਖਣ ਦੀ ਕੋਸ਼ਿਸ਼ ਕਰੋਗੇ ਨਾ, ਉਦੋਂ ਪੁਲਿਸ ਨੇ ਪੂਰੀ ਵਾਹ ਲਾ ਦੇਣੀ ਹੈ ਵੀ ਉਸ ਪਾਗਲ ਨੂੰ ਜਿਹਨੇ ਬੇਅਦਬੀ ਕੀਤੀ ਉਹਨੂੰ ਛੁਡਾ ਕੇ ਆਪਣੀ ਕਸਟਡੀ ਵਿੱਚ ਲਿਆ ਜਾਵੇ, ਤਾਂ ਕਿ ਉਹ ਬੰਦਾ ਕੁਝ ਘੰਟਿਆਂ ਬਾਅਦ, 2 ਦਿਨ ਬਾਅਦ, 24 ਘੰਟੇ, ਜਿੰਨਾ ਵੀ ਕਿਸੇ ਚੀਜ਼ ਦਾ ਅਸਰ ਹੈ ਜਾਂ ਹਿਪਨੋਟਾਈਜ਼ ਵੀ ਜੇ ਉਹਨੂੰ ਕੀਤਾ ਗਿਆ ਤਾਂ ਉਹਦਾ ਕਿਤੇ ਨਾ ਕਿਤੇ ਅਸਰ ਤਾਂ ਜਾ ਕੇ ਮੁੱਕੇ ਗਏ ਨਾ। ਤਾਂ ਪੁਲਿਸ ਚਾਹੇਗੀ ਵੀ ਉਹਨੂੰ ਕਿਸੇ ਨਾ ਕਿਸੇ ਤਰੀਕੇ ਜਾਂ ਤਾਂ ਮਰਵਾ ਲਿਆ ਜਾਵੇ ਜਾਂ ਉਹਨੂੰ ਛਡਾ ਲਿਆ ਜਾਵੇ, ਤਾਂ ਕਿ ਉਹ ਕਸਟਡੀ ਵਿੱਚ ਆ ਜਾਏ ਤੇ ਉਹ ਕੋਈ ਵੀ ਇਹੋ ਜਿਹਾ ਜਿਹੜੀ ਆ ਬਿਆਨਬਾਜ਼ੀ ਨਾ ਕਰੇ ਵੀ ਕੌਣ ਬੰਦਾ, ਕਿੱਥੋਂ ਕਿੱਥੋਂ ਕੀ ਕੀ ਗੱਲਾਂ ਹੋਈਆਂ। ਜਿਹੜੀ ਹਾਲ ਫਿਲਹਾਲ ਇਹ ਘਟਨਾ ਵਾਪਰੀ ਆ ਫਿਰੋਜ਼ਪੁਰ ਦੇ ਵਿੱਚ, ਉਹਦੇ ਵਿੱਚ ਵੀ ਗੱਲ ਸਪਸ਼ਟ ਆਈ ਆ ਕਿ ਉਹ ਬੰਦਾ ਜਿਹੜਾ ਸੀ ਜਿਹਨੂੰ ਪਾਗਲ ਕਿਹਾ ਜਾ ਰਿਹਾ ਆ, ਤੇ ਉਹ ਬੰਦਾ ਕੁਝ ਟਾਈਮ ਲਈ ਦਿੱਲੀ ਵੀ ਜਾ ਕੇ ਆਇਆ ਸੀ। ਹੁਣ ਦਿੱਲੀ ਵਿੱਚ ਕੀ ਕੁਝ ਹੋਇਆ, ਕੀ ਕਿਹਨੂੰ ਮਿਲਿਆ ਜਾ ਕੇ, ਕੀ ਪਲੈਨਿੰਗ ਹੋਈ, ਕਿੱਥੋਂ ਕੀ ਟ੍ਰੇਨਿੰਗ ਲਈ, ਉਹਦੇ ਬਾਰੇ ਸਾਨੂੰ ਨਹੀਂ ਨਾ ਪਤਾ, ਤਾਂ ਮੈਟਰ ਆਫ ਇਨਵੈਸਟੀਗੇਸ਼ਨ। ਸੋ ਇਹ ਚੀਜ਼ਾਂ ਇੱਥੇ ਹੋ ਜਾਂਦੀਆਂ ਨੇ। ਹਿਪਨੋਟਾਈਜ਼ ਜਿਹੜਾ ਜਾਂ ਜਦੋਂ ਕਿਸੇ ਬੰਦੇ ਨੂੰ ਪਾਗਲ ਕਰ ਲਿਆ ਜਾਂਦਾ, ਉਹ ਬੰਦਾ ਪਾਗਲਪਨ ਦੀ ਹੱਦ ਦੇ ਵਿੱਚ ਬਹੁਤ ਜਿਹੜਾ ਅੱਗੇ ਨਿਕਲ ਜਾਂਦਾ। ਤੁਸੀਂ ਇੱਕ ਹੋਰ ਐਗਜ਼ਾਮਪਲ ਦੇਖ ਲਓ, ਬਠਿੰਡੇ ਦੇ ਵਿੱਚ ਨਾ ਇੱਕ ਦਾਦੀ ਨੇ ਆਪਣੇ ਪੋਤਾ ਤੇ ਪੋਤੀ ਨੂੰ ਮਾਰ ਦਿੱਤਾ। ਉਹ ਚਾਹੁੰਦੀ ਸੀ ਕਿ ਮਤਲਬ ਵੀ ਜਿਵੇਂ ਗੱਦੀ ਗੁੱਦੀ ਲੱਗਦੀ ਵੀ ਮੇਰੇ 'ਚ ਕੋਈ ਪਾਵਰ ਆ ਗਈ ਹੈ ਨਾ। ਕੋਟ ਫੱਤਾ ਵਿਲੇਜ ਸੀ। ਉਹ ਜਨਾਨੀ, ਜਿਹੜੀ ਜਨਾਨੀ ਸੀ ਇਹਦੇ ਨਾਲ ਇਹਦਾ ਮੁੰਡਾ ਵੀ ਰਲਿਆ ਸੀ, ਨੂੰਹ ਤਾਂ ਨਹੀਂ ਸੀ ਹੈਗੀ ਖੈਰ ਨਾਲ ਰਲੀ, ਉਹਦੇ ਬਿਆਨ ਤੇ ਬਾਅਦ ਚ ਪਰਚਾ ਹੋਇਆ। ਤਾਂ ਬੱਚਿਆਂ ਦੀ ਉਮਰ ਸੀ, ਇੱਕ ਮਿੰਟ ਇੱਥੇ ਲਿਖਿਆ ਹੋਣਾ, ਹਾਂ, ਬੱਚਿਆਂ ਦੀ ਉਮਰ ਸੀ, ਇੱਕ ਮੁੰਡੇ ਦੀ ਉਮਰ ਸੀ 5 ਸਾਲ ਤੇ ਕੁੜੀ ਦੀ ਉਮਰ ਸੀ 3 ਸਾਲ, ਮਤਲਬ 5 ਸਾਲ ਤੇ 3 ਸਾਲ ਦੇ ਪੋਤਾ ਪੋਤੀ ਇੱਕ ਦਾਦੀ ਨੇ ਮਾਰ ਦਿੱਤਾ। ਕਿਵੇਂ ਮਾਰਿਆ? ਬਿਜਲੀ ਦੇ ਝਟਕੇ ਲਾ ਲਾ ਕੇ ਉਹਨਾਂ ਦੇ ਮੂੰਹ ਦੇ ਵਿੱਚ ਜਿਹੜਾ ਸੀ ਕੱਚ ਵੀ ਪਾਇਆ ਗਿਆ, ਉਹ ਮਰ ਗਏ। ਉਹ ਜਨਾਨੀ ਦਾ ਦਾਅਵਾ ਸੀ ਕਿ ਇਹ ਬੱਚੇ ਜਿਹੜੇ ਆ ਬਿਜਲੀ ਦੇ ਝਟਕੇ ਲੱਗਣ ਤੋਂ ਬਾਅਦ ਜਿਉਂਦੇ ਹੋ ਜਾਣਗੇ। ਉਹਨੂੰ ਤਾਂਤਰਿਕਾਂ ਨੇ ਇੰਨਾ ਕੁ ਕਨਵਿੰਸ ਕਰ ਦਿੱਤਾ ਸੀ ਕਿ ਜੋ ਤੂੰ ਕਰੇਂਗੀ ਨਾ ਬਿਲਕੁਲ ਸਹੀ ਹੋਏਗਾ।
ਤੇ ਉਹ ਤਾਂਤਰਿਕਾਂ ਦੇ ਆਖੇ ਲੱਗ ਕੇ ਉਹਨੇ ਆਪਣਾ 5 ਸਾਲ ਦਾ ਪੋਤਾ ਤੇ 3 ਸਾਲ ਦੀ ਜਿਹੜੀ ਪੋਤੀ ਸੀ ਉਹ ਮਾਰ ਦਿੱਤੀ। ਇੱਕ ਨਰ ਬਲੀ ਜਿਹਨੂੰ ਕਹਿ ਸਕਦੇ ਆ, ਇਹ ਲਈ ਗਈ। ਮਤਲਬ ਉਹ ਇਸ ਹੱਦ ਤੱਕ ਜਦੋਂ ਲੋਕਾਂ ਨੂੰ ਕਨਵਿੰਸ ਕਰਦੇ ਆ, ਲਾਲਚ ਦਿੰਦੇ ਆ। ਹੁਣ ਜਦੋਂ ਹੋ ਸਕਦਾ ਕਿ ਪਾਗਲਾਂ ਨੂੰ ਕੋਈ ਲਾਲਚ ਵੀ ਦਿੱਤੇ ਹੋਣ ਵੀ ਤੁਹਾਡਾ ਦੇਖੋ ਜੀ, ਕਿਉਂਕਿ ਜਦੋਂ ਇਹ ਡਰਾਮੇ ਕਰਦੇ ਹੋ, ਮੰਨ ਲਓ ਕੋਈ ਉਹ ਜਾਦੂਗਰ ਹੁੰਦਾ ਆ, ਉਹ ਹੈ ਤਾਂ ਸਾਰੀ ਖੇਡ ਹੀ ਆ, ਉਹ ਕਿਤੋਂ ਕਬੂਤਰ ਕੱਢ ਲੈਂਦਾ, ਕਿਤੋਂ ਪੈਸੇ ਕੱਢ ਕੇ ਦਿਖਾ ਦਿੰਦਾ ਆ। ਹੁਣ ਏਦਾਂ ਹੀ ਅੰਧ ਵਿਸ਼ਵਾਸੀਆਂ ਨੂੰ ਜਾਂ ਜਿਨ੍ਹਾਂ ਨੂੰ ਘੱਟ ਸਮਝ ਆ, ਉਹਨਾਂ ਨੂੰ ਕੋਈ ਨਾ ਕੋਈ ਸਬਜ਼ ਬਾਗ ਵੀ ਦਿਖਾਏ ਜਾ ਸਕਦੇ ਹੋਣਗੇ ਵੀ ਦੇਖੋ ਤੁਸੀਂ ਜੇ ਆਹ ਕੰਮ ਕਰੋਗੇ, ਜਿੱਦਾਂ ਹੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਪਾੜੋਗੇ, ਤੁਹਾਨੂੰ ਨਾਲ ਆਹ ਹੋ ਜਾਏਗਾ, ਤੁਹਾਨੂੰ ਆਹ ਚੀਜ਼ ਮਿਲ ਜਾਏਗੀ, ਹੈ ਨਾ। ਕੋਈ ਨਾ ਕੋਈ ਡਰਾਮੇ ਦਾ ਰੱਖੇ ਹੋਣਗੇ ਉਹਨਾਂ ਨੇ, ਜਿੱਥੇ ਉਹਨਾਂ ਨੂੰ ਬਿਠਾ ਕੇ ਟ੍ਰੇਨਿੰਗਾਂ ਕਰਦੇ ਹੋਣਗੇ, ਕੋਈ ਨਾ ਕੋਈ ਜਾਦੂ ਦੀਆਂ ਟ੍ਰਿਕਾਂ ਵੀ ਦਿਖਾਉਂਦੇ ਹੋਣਗੇ। ਮੰਨ ਲਓ ਉਹਨਾਂ ਨੇ ਕਿਸੇ ਵੀ ਕਿਤਾਬ ਦਾ ਕੋਈ ਪੰਨਾ ਪਾੜ ਕੇ ਦਿਖਾਇਆ ਵੀ ਆਹ ਦੇਖੋ ਅਸੀਂ ਪੇਜ ਪਾੜਿਆ, ਹੁਣ ਦੇਖੋ ਪੈਸੇ ਦੀ ਵਰਖਾ ਆਉਣ ਲੱਗ ਪਈ, ਹੁਣ ਦੇਖੋ ਆਹ ਕੀ ਹੋ ਗਿਆ, ਤੇਰੇ 'ਚ ਕਿੰਨੀ ਪਾਵਰ ਆ ਜੂਗੀ, ਹੈ ਨਾ। ਉਹ ਇੱਕ ਤਰੀਕੇ ਦੀ ਕਨਵਿੰਸ ਜਿਵੇਂ ਕਰਨਾ ਹੁੰਦਾ ਕਿਸੇ ਨੂੰ, ਇਸ ਕੰਮ ਲਈ ਤਿਆਰ ਕਰਨਾ, ਉਹ ਇਹ ਵੈਲ ਤਰੀਕੇ ਨਾਲ ਹੋ ਰਿਹਾ। ਇੱਦਾਂ ਨਹੀਂ ਹੋ ਰਿਹਾ ਵੀ ਕੋਈ ਹਰ ਵਾਰੀ ਪਾਗਲ ਗੁਰਦੁਆਰੇ 'ਚ ਹੀ ਆ ਰਿਹਾ। ਇਹਦਾ ਮਤਲਬ ਇਹ ਪਿੱਛੋਂ ਕੋਈ ਤਿਆਰੀ ਪ੍ਰੋਪਰ ਕਰਵਾ ਕੇ ਸਾਰਾ ਕੁਝ ਲਾਲਚ ਦੇ ਕੇ ਸਿਸਟਮ ਖੜਾ ਕਰਕੇ ਤੇ ਕੀਤਾ ਜਾ ਰਿਹਾ, ਐਵੇਂ ਨਹੀਂ ਹੋ ਰਿਹਾ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਵੀ ਹੁਣ ਸਿੱਖਾਂ ਨੂੰ ਵੀ, ਸਿਆਣੇ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਨੂੰ ਆਪਣੇ ਮਸਲੇ ਦੇ ਵਿੱਚ ਹੱਥ ਦੇ ਵਿੱਚ ਲੈਣਾ ਚਾਹੀਦਾ ਇਸ ਮਸਲੇ ਨੂੰ, ਵੀ ਜਿੱਥੇ ਵੀ ਕਿਤੇ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ, ਉਹਨਾਂ ਲੋਕਾਂ ਨੂੰ ਉੱਥੇ ਕਾਵਾਂ ਰੌਲੀ ਨਾ ਪਾਇਆ ਕਰੋ ਵੀ ਸਾਰੇ ਕੋਈ ਦੋ ਚਾਰ ਬੰਦੇ ਆਪਣੇ ਪਿੰਡਾਂ ਦੇ ਵਿੱਚ ਟੀਮਾਂ ਬਣਾ ਕੇ ਰੱਖੋ ਸਿਆਣੇ ਸਿਆਣੇ ਲੋਕਾਂ ਦੇ, ਜਾਂ ਕੋਈ ਕਿਤੇ ਬਿਠਾ ਲਓ ਤਾਂ ਸਿਆਣੇ ਕੁਛ ਜਿਹੜੇ ਬੰਦੇ ਨੇ, ਕੁਛ ਪੁਲਿਸ ਆਫੀਸਰ ਜਿਹੜੇ ਰਿਟਾਇਰਡ ਨੇ, ਜਿਹੜੇ ਚੰਗੇ ਨੇ, ਵਾਕਈ ਸਾਰੇ ਮਾੜੇ ਨਹੀਂ ਹੁੰਦੇ, ਚੰਗੇ ਚੰਗੇ ਅਫਸਰ ਨੇ ਜਿਹੜੇ ਇਨਵੈਸਟੀਗੇਸ਼ਨ ਕਰਨ ਦੇ ਮਾਹਰ ਨੇ, ਫੋਰੈਂਸਿਕ ਦੇ ਮਾਹਰ ਨੇ, ਜਾਂ ਕੋਈ ਮਨੋਵਿਗਿਆਨੀ ਨੇ ਜਿਹੜੇ ਬਹੁਤ ਐਕਸਪਰਟ ਨੇ, ਉਹਦੇ ਵਿੱਚੋਂ ਬਹੁਤ ਵਿਦੇਸ਼ੀ ਜਿਹੜੇ ਸਾਡੇ NRI ਸਿੱਖ ਭਰਾ ਨੇ, ਉਹ ਵੀ ਕਾਫੀ ਚੀਜ਼ਾਂ ਦੇ ਵਿੱਚ ਹੈਲਪ ਕਰ ਸਕਦੇ ਇਹਨਾਂ ਮਾਮਲਿਆਂ ਦੇ ਵਿੱਚ। ਤਾਂ ਉਹਨਾਂ ਲੋਕਾਂ ਨੂੰ ਆਪਣੇ ਕੋਲ ਬਿਠਾ ਕੇ ਰੱਖੋ, ਉਹਨਾਂ ਨੂੰ ਜਾਣ ਨਾ ਦਿਓ, ਕੋਈ ਨੁਕਸਾਨ ਨਾ ਪਹੁੰਚਾਓ। ਹੋ ਸਕਦਾ ਕਿ ਸਾਨੂੰ ਕੋਈ ਵੱਡਾ ਕਲੂ ਦੇ ਦੇਣ ਤੇ ਅਸੀਂ ਉਸ ਜਿਹੜੀ ਬਿਮਾਰੀ ਜਿੱਧਰੋਂ ਤੁਰੀ ਆ ਰਹੀ ਆ ਉਸ ਪਾਸੇ ਨੂੰ ਅਸੀਂ ਵੱਧ ਲਈਏ ਵੀ ਇਹ ਲੋਕ ਕਿਉਂ ਕਰ ਰਹੇ ਨੇ ਇੱਦਾਂ, ਉਹ ਚਿਹਰੇ ਨੰਗੇ ਹੋ ਜਾਣ। ਅਸੀਂ ਜਲਦਬਾਜ਼ੀ ਵਿੱਚ ਜਜ਼ਬਾਤੀ ਹੋ ਕੇ ਕੋਈ ਫੈਸਲੇ ਗਲਤ ਲੈ ਲੈਂਦੇ, ਜਿਹਦੇ ਕਰਕੇ ਉਹ ਕਹਾਣੀ ਜਿਹੜੀ ਹੈ ਸਾਰੀ ਠੱਪ ਹੋ ਜਾਂਦੀ ਹੈ। ਪਹਿਲੀ ਗੱਲ ਤਾਂ ਜਦੋਂ ਤੁਸੀਂ ਫੜੋਗੇ ਨਾ, ਜਿਹੜਾ ਵੀ ਬੰਦਾ ਬੇਅਦਬੀ ਕਰਨ ਆਊਗਾ, ਤਾਂ ਪੁਲਿਸ ਨੇ ਪੂਰੀ ਵਾਹ ਲਾ ਕੇ, ਮੈਂ ਤੁਹਾਨੂੰ ਦੱਸਦਾ ਕਿ ਪੂਰੀ ਵਾਹ ਲਾ ਕੇ ਤੁਹਾਡੇ ਤੋਂ ਬੰਦਾ ਛਡਾ ਲੈਣਾ ਵੀ ਕੋਈ ਨਾ ਬਕ ਨਾ ਦੇਵੇ ਕਿਸੇ ਕਿਸਮ ਨਾਲ, ਜਾਂ ਫਿਰ ਭੀੜ ਦੇ ਵਿੱਚੋਂ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਬੰਦੇ ਆਲੇ ਦੁਆਲੇ ਆ ਜਾਣੇ, ਕੋਈ ਨਾ ਕੋਈ ਚਾਕੂ ਛੁਰੀ ਮਾਰ ਦੇਗਾ ਵਿੱਚੋਂ ਹੀ ਭੀੜ ਦੇ। ਹੋ ਸਕਦਾ ਕਿ ਪੁਲਿਸ ਦਾ ਬੰਦਾ ਆਪਣਾ ਹੋਵੇ ਜਿਹੜਾ ਇਹ ਸ਼ਰਾਰਤ ਕਰੇਗਾ। ਜਦੋਂ ਤੁਸੀਂ ਬੰਦੇ ਨੂੰ ਫੜ ਕੇ ਰੱਖ ਲਿਆ ਦੋਸ਼ੀ ਨੂੰ, ਤਾਂ ਉਹਦੇ ਵਿੱਚੋਂ ਫਿਰ ਇਹੀ ਗੱਲ ਆਈ ਨਹੀਂ ਵੀ ਸੋਧਾ ਲਾਤਾ, ਫਲਾਣਾ ਕਰਤਾ, ਹਨਾ। ਤੋ ਇਹ ਚੀਜ਼ਾਂ ਬੜਾ ਇੱਕ ਧਿਆਨ ਰੱਖਣ ਵਾਲੀ ਗੱਲ ਹੈ ਵੀ ਹੁਣ ਇਹ ਲੜਾਈ ਹੈ, ਇਹ ਜੰਗ ਹੈ। ਜੰਗ ਨੂੰ ਤੁਸੀਂ ਹੁਣ ਐਵੇਂ ਨਹੀਂ ਕਰ ਸਕਦੇ ਵੀ ਆਪਾਂ ਵੀ ਹੁਣ ਬੱਚਿਆਂ ਵਾਲੇ ਚੀਜ਼ਾਂ ਦੇ ਵਿੱਚ ਨਹੀਂ ਲੈ ਕੇ ਜਾ ਸਕਦੇ। ਇਹਨੂੰ ਸੀਰੀਅਸ ਹੋ ਕੇ ਢੰਗ ਤਰੀਕੇ ਦੇ ਨਾਲ ਹੀ ਲੜਨਾ ਪਏਗਾ, ਤਾਂ ਜਾ ਕੇ ਬਿਮਾਰੀ ਹਟੇਗੀ। ਨਹੀਂ ਤਾਂ ਕਿਉਂਕਿ ਹੋ ਸਕਦਾ ਲੱਗ ਇਹ ਰਿਹਾ ਹੁਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਘਟਨਾਵਾਂ ਇੰਨੀਆਂ ਕੁ ਜ਼ਿਆਦਾ ਕਰਵਾ ਦੇਣ ਵੀ ਹਿਪਨੋਟਾਈਜ਼ ਕਰ ਕਰਕੇ ਲੋਕਾਂ ਨੂੰ ਬਹੁਤ ਕੁਝ ਨਸ਼ੀਲੀਆਂ ਦਵਾਈਆਂ ਦੇ ਦੇ ਕੇ, ਲਾਲਚ ਦੇ ਕੇ, ਬੜਾ ਕੁਝ ਕਰ ਕਰਾ ਕੇ ਤੇ ਇੱਕਦਮ ਕਾਵਾਂ ਰੌਲੀ ਜਿਹੀ ਪੰਜਾਬ ਦੇ ਵਿੱਚ ਵੀ ਪਵਾ ਸਕਦੇ ਆ, ਪਰ ਹਾਲੇ ਉਹ ਸ਼ਾਇਦ ਉਹ ਕੋਈ ਟੈਸਟ ਕਰ ਰਹੇ ਨੇ ਵੀ ਕੀ ਰਿਐਕਸ਼ਨ ਕੀ ਆ ਰਿਹਾ ਜਾਂ ਕਿੰਨੀ ਕੁ ਸਿਆਣਪ ਦੇ ਨਾਲ ਇਸ ਚੀਜ਼ ਦਾ ਸਿੱਖਾਂ ਵੱਲੋਂ ਜਵਾਬ ਦਿੱਤਾ ਜਾ ਰਿਹਾ। ਉਹ ਸਾਰੀਆਂ ਅਗਲੇ ਬੰਦੇ ਨੋਟ ਕਰਦੇ ਨੇ, ਕਿਉਂਕਿ ਜਦੋਂ ਕੋਈ ਚੀਜ਼ ਨਵੀਂ ਆਉਂਦੀ ਹੁੰਦੀ ਮਾਰਕੀਟ ਦੇ ਵਿੱਚ ਤਾਂ ਉਦੋਂ ਪਹਿਲਾਂ ਪਹਿਲਾਂ ਟੈਸਟ ਹੁੰਦਾ। ਮੰਨ ਲਓ ਕੋਈ ਟਰੈਕਟਰ ਵੀ ਕੰਪਨੀ ਨਵਾਂ ਲਾਂਚ ਕਰਦੀ, ਪਿੰਡਾਂ ਦੇ ਵਿੱਚ ਫਿਰ ਟੈਸਟ ਕਰਾਉਣ ਜਾਂਦੇ ਆ ਕਿਸਾਨ ਜਿਹੜੇ ਆ, ਚਲਾ ਕੇ ਦੇਖਦੇ ਆ, ਹਲ ਪਿੱਛੇ ਤਵੀਆਂ ਪਾ ਪਾ ਕੇ ਇਹਨਾਂ ਨੂੰ ਲੋਡ ਪਾ ਕੇ ਦੇਖਦੇ ਆ ਵੀ ਕਿੰਨਾ ਕੁ ਲੋਡ, ਕਿੰਨੀ ਐਵਰੇਜ ਦਿੰਦਾ ਆ, ਕਿੰਨੀ ਟਰੈਕਟਰ ਦੇ ਵਿੱਚ ਪਾਵਰ ਆ, ਹਨਾ। ਉਹ ਸਿੱਧਾ ਨਹੀਂ ਇਦਾਂ ਲਾਂਚ ਕਰਦੇ। ਤੋ ਇਹ ਜਿਹੜੀ ਹੁਣ ਇੱਕ ਐਕਸਪੈਰੀਮੈਂਟ ਚੱਲ ਰਿਹਾ ਤੇ ਇਹਦੀ ਟੈਸਟਿੰਗ ਚੱਲ ਰਹੀ, ਹੋ ਸਕਦਾ ਤੇ ਇਹਨਾਂ ਨੂੰ ਲੱਗ ਗਿਆ ਵੀ ਹਾਂ ਕਾਮਯਾਬ ਆ, ਫਿਰ ਬੜੇ ਵੱਡੇ ਪੱਧਰ ਤੇ ਚੀਜ਼ਾਂ ਕਰਵਾਈ ਜਾਣ, ਫਿਰ ਉੱਥੇ ਉੱਥੇ ਵੀ ਕਰਵਾ ਸਕਦੇ ਜਿੱਥੇ ਅਸੀਂ ਸੋਚ ਨਹੀਂ ਸਕਦੇ। ਫਿਰ ਇੱਕ ਹਾਲਾਤ ਬੜੇ ਤਗੜੇ ਤਰੀਕੇ ਨਾਲ ਖਰਾਬ ਕਰਵਾ ਸਕਦੇ ਆ, ਕਿਉਂਕਿ ਹਲੇ ਅਸੀਂ ਚੋਰ, ਜਿਵੇਂ ਸਿਆਣੇ ਵੀ ਕਹਿੰਦੇ ਆ ਵੀ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ, ਤਾਂ ਹੁਣ ਸਾਨੂੰ ਚੋਰ ਦੀ ਮਾਂ ਫੜਨੀ ਪੈਣੀ ਹੈ ਨਾ। ਜਿਹੜੇ ਬੇਅਦਬੀਆਂ ਕਰਨ ਆ ਰਹੇ ਨੇ, ਇਹਨਾਂ ਦੋਖੀਆਂ ਦੇ ਘਰਾਂ ਤੱਕ ਜਾਣਾ ਪੈਣਾ ਵੀ ਕਿੱਥੋਂ ਇਹ ਸਾਜ਼ਿਸ਼ ਹੋ ਰਹੀ ਹੈ। ਹੁਣ ਇਹ ਕਿਉਂਕਿ ਇਦਾਂ ਨਹੀਂ ਚੱਲ ਰਿਹਾ ਕੰਮ, ਕੋਈ ਪਾਗਲ ਨੂੰ ਕੋਈ ਸੁਪਨਾ ਥੋੜੀ ਆ ਰਿਹਾ ਕਿ ਮੈਂ ਜਾ ਕੇ ਬੇਅਦਬੀ ਕਰਨੀ ਹੈ। ਉਹਨੂੰ ਤਾਂ ਆਪਣੇ ਆਪ ਤੇ ਵੀ ਕਈ ਵਾਰੀ ਸੁੱਧ ਬੁੱਧ ਨਹੀਂ ਹੁੰਦੀ। ਤਾਂ ਮੈਂ ਤੁਹਾਨੂੰ ਦੱਸਿਆ ਵੀ ਕੁੱਤੇ ਨੂੰ ਵੀ ਟ੍ਰੇਨਡ ਕਰ ਦੋਗੇ ਨਾ ਤਾਂ ਉਹ ਵੀ ਉਵੇਂ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਹੋ ਜਾਂਦਾ। ਤੋਤੇ ਵੀ ਬੋਲਣ ਲੱਗ ਜਾਂਦੇ ਆ, ਮੀਆਂ ਮਿੱਠੂ ਚੂਰੀ ਖਾਣੀ, ਘਰਾਂ ਦੇ ਵਿੱਚ ਲੋਕਾਂ ਨੇ ਤੋਤੇ ਰੱਖੇ, ਤੋਤੇ ਵੀ ਬੋਲਦੇ ਜੇ ਉਹਨਾਂ ਨੂੰ ਵਾਰ-ਵਾਰ ਪ੍ਰੈਕਟਿਸ ਕਰਾਉਂਦੇ ਆ। ਤਾਂ ਇਹ ਚੀਜ਼ਾਂ ਵਾਰ-ਵਾਰ ਪ੍ਰੈਕਟਿਸ ਦੇ ਥਰੂ ਹੋ ਰਹੀਆਂ ਨੇ, ਹਿਪਨੋਟਾਈਜ਼ ਕਰਵਾ ਕੇ ਹੋ ਰਹੀਆਂ ਨੇ, ਤੇ ਬਹੁਤ ਜਿਹੜੀ ਆ ਪਿਓਰ ਕਿਸਮ ਦੀ ਡਰੱਗ ਜਿਹੜੀ ਹੈ, ਜਿਹੜੀ ਲੈਬਾਂ ਦੇ ਵਿੱਚੋਂ ਇਹਨਾਂ ਕੰਮਾਂ ਲਈ ਤਿਆਰ ਕੀਤੀ ਜਾਂਦੀ, ਜਿਵੇਂ LSD ਵਗੈਰਾ ਵੀ ਇੱਕ ਡਰੱਗ ਆ, ਤਾਂ ਉਹ ਚੀਜ਼ਾਂ ਵੀ ਵਰਤੀਆਂ ਜਾ ਰਹੀਆਂ ਨੇ ਇਹਦੇ ਵਿੱਚ। ਠੀਕ ਹੈ ਜੀ। ਤੇ ਹੁਣ ਇਹ ਚੀਜ਼ਾਂ ਨੂੰ, ਇਸ ਜੰਗ ਨੂੰ ਅਸੀਂ ਕਿਵੇਂ ਲੜਨਾ ਹੈ, ਜਾਂ ਇਹੋ ਇਹੋ ਹੀ ਤਰੀਕੇ ਅਪਣਾ ਕੇ ਰੱਖਣੇ ਵੀ ਜਿਹੜਾ ਬੰਦਾ ਆ ਗਿਆ ਮਾਰ ਦੋ, ਉਹਦੇ ਨਾਲ ਅਸਲ ਦੋਸ਼ੀ ਤਾਂ ਫੜਿਆ ਨਹੀਂ ਜਾਣਾ। ਜਿਨ੍ਹਾਂ ਨੇ ਪੰਜਾਬ ਦੇ, ਮੈਂ ਪਹਿਲਾਂ ਕਿਹਾ ਵੀ ਜਿਨ੍ਹਾਂ ਨੇ ਡਰੱਗ ਵੇਚੀ ਉਹ ਤਾਂ ਸਾਡੇ ਤੋਂ ਫੜੇ ਨਹੀਂ ਜਾ ਰਹੇ, ਜਿਹੜੇ ਖਾਣ ਵਾਲੇ ਨੇ ਵਿਚਾਰੇ ਵਿਕਟਿਮ ਨੇ, ਉਹ ਛੋਟੇ ਛੋਟੇ 10-10 20-20 ਗ੍ਰਾਮਾਂ ਦੇ ਤੁਸੀਂ ਅੰਦਰ ਡੱਕੇ ਹੋਏ ਨੇ ਜੇਲ੍ਹਾਂ ਦੇ ਵਿੱਚ। ਤਾਂ ਇਹ ਚੀਜ਼ ਇੱਕ ਚੱਲ ਰਹੀ ਹੈ, ਕਿਉਂਕਿ ਜਿਹੜੀ ਡਰੱਗ ਵੀ ਹੁੰਦੀ, ਨਸ਼ਾ ਵੀ ਹੁੰਦਾ, ਕਿਉਂਕਿ ਹੁਣ ਹਰ ਇੱਕ ਨਸ਼ੇ ਦਾ ਜਿਹੜਾ ਅਸਰ ਆ ਆਪੋ ਆਪਣਾ ਹੁੰਦਾ। ਹੁਣ ਕੋਈ ਭੰਗ ਪੀਂਦਾ ਆ, ਉਹਦੀਆਂ ਹਰਕਤਾਂ ਉਹੋ ਜਿਹੀਆਂ ਹੋ ਜਾਂਦੀਆਂ ਭੰਗ ਪੀ ਕੇ। ਕੋਈ ਬੰਦਾ ਫੀਮ ਭੁੱਕੀ ਖਾਂਦਾ ਆ, ਉਹਦੀ ਨਸ਼ੇ ਦਾ ਅਸਰ ਕਿਸੇ ਕਿਸਮ ਦਾ ਹੋਰ ਹੁੰਦਾ। ਜਿਹੜਾ ਬੰਦਾ ਸ਼ਰਾਬ ਪੀਏਗਾ ਉਹਦਾ ਅਸਰ ਕਿਸੇ ਕਿਸਮ ਦਾ ਹੋਰ ਹੁੰਦਾ ਆ। ਹੁਣ ਇਹ ਨਹੀਂ ਹੁੰਦਾ ਵੀ ਜਿਵੇਂ ਕਿਸੇ ਨੇ ਭੰਗ ਪੀ ਲਈ ਉਹ ਵੀ ਸ਼ਰਾਬ ਪੀਣ ਵਾਲੇ ਵਾਂਗੂ ਹਰਕਤਾਂ ਕਰੀ ਜਾਵੇ, ਜੇ ਕਿਸੇ ਨੇ ਫੀਮ ਭੁੱਕੀ ਖਾਧੀ ਆ ਤਾਂ ਉਹ ਭੰਗ ਵਰਗੀਆਂ ਹਰਕਤਾਂ, ਉਹ ਹਰ ਇੱਕ ਚੀਜ਼ ਇੱਕ ਡਿਫਰੈਂਟ ਕਿਸਮ ਦੀ ਹੈ। ਸੋ ਇਹ ਵੀ ਇੱਕ ਚੀਜ਼ਾਂ ਲੋਕਾਂ ਨੂੰ ਕਰਨ ਵਾਸਤੇ ਸਰਕਾਰਾਂ ਜਾਂ ਕੋਈ ਵੀ ਜਿਹੜੇ ਪਿੱਛੇ ਦੇ ਬੈਠੇ ਨੇ ਮਾਸਟਰਮਾਈਂਡ ਬੰਦੇ, ਉਹ ਬਹੁਤ ਚੀਜ਼ਾਂ ਵੈਲ ਤਰੀਕੇ ਨਾਲ ਤਿਆਰ ਕਰ ਰਹੇ ਨੇ। ਹਾਲੇ ਛੋਟੇ ਲੈਵਲ ਦੇ ਪਿੰਡਾਂ ਦੇ ਵਿੱਚ ਛੋਟੇ ਛੋਟੇ ਥਾਵਾਂ ਤੇ ਇਹਦੀ ਟੈਸਟਿੰਗ ਹੋ ਰਹੀ ਆ। ਜੇ ਇਹਨੂੰ ਨਾ ਰੋਕਿਆ ਗਿਆ ਤਾਂ ਫਿਰ ਵੱਡੇ ਥਾਵਾਂ ਤੇ ਹੱਥ ਪਾਉਣਗੇ, ਫਿਰ ਆਪਣਾ ਖਲਾਰਾ ਜ਼ਿਆਦਾ ਪੈਣਾ ਹੈ, ਫਿਰ ਉਦੋਂ ਸਾਡੇ ਹੱਥ ਪੱਲੇ ਕੁਛ ਨਹੀਂ ਰਹਿਣਾ, ਫਿਰ ਅਸੀਂ ਕਈ ਪਾਸੇ ਨੂੰ ਜਲੀਲ ਹੋਵਾਂਗੇ ਜਾਂ ਬਹੁਤ ਕੁਛ ਟੱਕਰਾਂ ਮਾਰਾਂਗੇ। ਤੇ ਉਦੋਂ ਪਹਿਲਾਂ ਪਹਿਲਾਂ ਸਮਾਂ ਆ ਸਾਡੇ ਕੋਲ ਵੀ ਹੁਣ ਦੁਸ਼ਮਣ ਨੇ ਸਾਨੂੰ ਘਰ ਦੇ ਦਰਵਾਜ਼ੇ ਦੀ ਬੈਲ ਖੜਕਾਤੀ ਸਮਝ ਲਓ, ਉਹਨੇ ਆਪਣੇ ਵੱਲੋਂ ਐਲਾਨ ਕੀਤਾ ਹੋਇਆ। ਹੁਣ ਇਸ ਜੰਗ ਦੇ ਐਲਾਨ ਨੂੰ ਤੁਸੀਂ ਕਿਵੇਂ ਜਵਾਬ ਦੇਣਾ ਹੈ, ਬੜੀ ਸਿਆਣਪ ਨਾਲ ਜਵਾਬ ਦੇਣਾ ਪਏਗਾ, ਅਦਰਵਾਈਜ਼ ਤੁਸੀਂ ਜੇ ਇਸ ਤਰੀਕੇ ਨਾਲ ਅੱਗੇ ਜਾ ਕੇ ਬਹੁਤ ਨੁਕਸਾਨ ਕਰਾਓਗੇ ਤੁਸੀਂ ਲੋਕ ਆਪਣਾ।